ਅਗਲੀ ਖਬਰ ਸਿਡਨੀ ਤੋਂ। ਇੱਕ ਅੰਤਰਰਾਸ਼ਟਰੀ ਉਡਾਣ ਬਾਰੇ ਧਮਕੀ ਭਰੀ ਪੋਸਟ ਪਾਉਣੀ ਸਿਡਨੀ ਦੇ 22 ਸਾਲਾ ਵਿਅਕਤੀ ਨੂੰ ਪਈ ਮਹਿੰਗੀ। ਆਸਟ੍ਰੇਲੀਅਨ ਫੈਡਰਲ ਪੁਲਿਸ ਵੱਲੋਂ ਸਿਡਨੀ ਦੇ ਇੱਕ 22 ਸਾਲਾਂ ਦੇ ਵਿਅਕਤੀ ਤੇ ਕਥਿਤ ਤੌਰ ਤੇ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਸਿਡਨੀ ਹਵਾਈ ਅੱਡੇ ਤੋਂ ਫਿਲੀਪੀਨਜ਼ ਦੀ ਇੱਕ ਅੰਤਰਰਾਸ਼ਟਰੀ ਉਡਾਨ, ਜਿਸ ਤੇ ਉਹ ਆਪ ਵੀ ਯਾਤਰੀ ਸੀ, ਨੂੰ ਸੋਸ਼ਲ ਮੀਡੀਆ ਤੇ ਧਮਕੀ ਦੇਣ ਦੇ ਦੋਸ਼ ਹੇਠ ਚਾਰਜ ਕੀਤਾ ਗਿਆ ਹੈ। ਇਸ 22 ਸਾਲਾ ਵਿਅਕਤੀ ਨੇ ਕਥਿਤ ਤੌਰ ਤੇ ਆਨਲਾਈਨ ਧਮਕੀ ਭਰੀ ਪੋਸਟ ਕੀਤੀ ਅਤੇ ਫਿਰ ਘੰਟਿਆਂ ਬਾਅਦ ਸਿਡਨੀ ਹਵਾਈ ਅੱਡੇ ਤੋਂ ਫਿਲੀਪੀਨਜ਼ ਜਾਣ ਵਾਲੀ ਉਡਾਨ ਦਾ ਸਵਾਰ ਹੋ ਗਿਆ, ਜਿਸ ਦੀ ਜਾਣਕਾਰੀ ਤੋਂ ਬਾਅਦ AFP ਵੱਲੋਂ ਜਹਾਜ਼ ਦੀ ਪਛਾਣ ਕਰਨ ਉਪਰੰਤ ਜਾਂਚ ਕੀਤੀ ਗਈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਕਿਤੇ ਜਹਾਜ਼ ਵਿੱਚ ਕੋਈ ਵਿਸਫੋਟਕ ਤੇ ਨਹੀਂ ਹੈ। ਆਸਟ੍ਰੇਲੀਆ ਵਾਪਸ ਆਉਣ ਤੇ AFP ਦੁਆਰਾ ਪੁੱਛਗਿੱਛ ਕੀਤੇ ਜਾਣ ਤੋਂ ਪਹਿਲਾਂ ਜਹਾਜ਼ ਦੇ ਮਨੀਲਾ ਪੁੱਜਣ ਉਪਰੰਤ ਉੱਥੋਂ ਦੇ ਅਧਿਕਾਰੀਆਂ ਦੁਆਰਾ ਉਸ ਵਿਅਕਤੀ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਉਕਤ ਵਿਅਕਤੀ ਨੂੰ ਫਿਲੀਪੀਨਜ਼ ਵਿੱਚ ਦਾਖਲਾ ਦੇ ਦਿੱਤਾ ਗਿਆ ਸੀ। AFP ਨੇ ਕਿਹਾ ਕਿ ਉਹ ਸਾਰੇ ਪ੍ਰਮੁੱਖ ਆਸਟ੍ਰੇਲੀਆਈ ਹਵਾਈ ਅੱਡਿਆਂ ਦੀ ਸੁਰੱਖਿਆ ਲਈ ਵਚਨਬੱਧ ਹੈ। ਕਿਸੇ ਵੀ ਉਡਾਨ, ਏਅਰਲਾਈਨ ਜਾਂ ਹਵਾਈ ਅੱਡੇ ਨੂੰ ਦਿੱਤੀ ਕਿਸੇ ਵੀ ਧਮਕੀ ਨੂੰ AFP ਦੁਆਰਾ ਗੰਭੀਰਤਾ ਨਾਲ ਲਿਆ ਜਾਵੇਗਾ ਤੇ ਜਾਂਚ ਕੀਤੀ ਜਾਵੇਗੀ, ਭਾਵੇਂ ਕੋਈ ਵੀ ਇਰਾਦਾ ਹੋਵੇ। ਹਵਾਈ ਅੱਡੇ ਤੇ ਕਿਸੇ ਵੀ ਤਰ੍ਹਾਂ ਦੀ ਪੁਲਿਸ ਸਹਾਇਤਾ ਲਈ, ਕਿਸੇ ਘਟਨਾ ਦੀ ਰਿਪੋਰਟ ਕਰਨ ਜਾਂ ਜਾਣਕਾਰੀ ਪ੍ਰਦਾਨ ਕਰਨ ਲਈ AFP ਦੇ ਏਅਰਪੋਰਟ ਵਾਚ ਨੂੰ 131 237 ਤੇ ਕਾਲ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਤਾਂ ਤੁਸੀਂ ਇਸ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰੋ ਤੇ ਇਸ ਦੇ ਨਾਲ ਹੀ ਇਹ ਪੇਜ ਆਪਣੇ ਜਾਣਕਾਰਾਂ ਨਾਲ ਵੀ ਸਾਂਝਾ ਕਰਕੇ ਇਸ ਕਾਫਲੇ ਨੂੰ ਵੱਡਾ ਕਰਨ ਵਿੱਚ ਸਾਡੀ ਮਦਦ ਕਰੋ। OzView ਨਾਲ ਜੁੜਨ ਲਈ ਤੁਹਾਡਾ ਧੰਨਵਾਦ।